ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਚੈਨਲ PB77 study point ਤੇ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਹੜੇ ਦੋਸਤ ਬਿਜਲੀ ਬੋਰਡ ਨਾਲ ਰਿਲੇਟਡ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਕਲਾਸ ਇਹ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਵੇਂ PSPCL apprenticeship, PSPCL ALM ਅਤੇ ਬਿਜਲੀ ਬੋਰਡ ਨਾਲ ਜਿਹੜੀਆਂ ਵੀ ਵੈਕੈਂਸੀਜ਼ ਨਿਕਲ ਕੇ ਤੁਹਾਡੇ ਸਾਹਮਣੇ ਆ ਰਹੀਆਂ ਹਨ, ਉਹਨਾਂ ਲਈ ਕਲਾਸ ਇਹ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਦਿੱਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ WhatsApp group ਦੇ ਵਿੱਚ ਜੇਕਰ ਤੁਸੀਂ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ WhatsApp group ਦਾ ਲਿੰਕ ਦਿੱਤਾ ਹੋਇਆ ਹੈ, ਉਥੋਂ ਜਾ ਕੇ ਸਿੱਧਾ ਡਾਇਰੈਕਟ ਤੁਸੀਂ ਜੁਆਇਨ ਹੋ ਸਕਦੇ ਹੋ ਜੀ। ਸੋ ਇੱਕ ਹੋਰ ਜਾਣਕਾਰੀ, ਜੇਕਰ ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਦੀਆਂ PDF ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹੋ, PDF WhatsApp ਰਾਹੀਂ ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹੋ, ਜਿਸ ਦੇ ਵਿੱਚ 1400 ਦੇ ਕਰੀਬ ਟੌਪ ਦੇ MCQ ਹੋਣਗੇ, ਜਿਹੜੇ ਖੁਦ ਦੇ ਤਿਆਰ ਕੀਤੇ ਹੋਏ ਹਨ ਜੀ ਅਤੇ ਵਾਰ-ਵਾਰ ਪੇਪਰਾਂ ਦੇ ਵਿੱਚ ਪੁੱਛੇ ਜਾਂਦੇ ਹਨ ਜੀ, ਤੇ ਉਹਨਾਂ ਦਾ ਪ੍ਰਾਈਸ ਹੈ ਸਿਰਫ 300 ਰੁਪਏ। 300 ਰੁਪਏ ਤੁਸੀਂ ਇਸ ਨੰਬਰ ਤੇ ਸਾਨੂੰ ਤੁਸੀਂ ਗੂਗਲ ਪੇ ਕਰਨਾ ਹੈ, 96461 ਐਂਡ 15144। ਇਸ ਨੰਬਰ ਤੇ ਸਾਨੂੰ ਤੁਸੀਂ 300 ਰੁਪਏ ਗੂਗਲ ਪੇ ਕਰਕੇ ਸਕਰੀਨਸ਼ੋਟ ਇਸੇ ਨੰਬਰ 'ਤੇ ਹੀ ਸਾਨੂੰ ਭੇਜ ਦੇਣਾ ਹੈ। ਤੁਹਾਨੂੰ ਤੁਰੰਤ ਸਾਰੀਆਂ ਕਲਾਸਾਂ ਦੀਆਂ PDF ਤੁਹਾਡੇ ਮੋਬਾਈਲ ਫੋਨ ਤੇ ਮਿਲ ਜਾਣਗੀਆਂ ਜੀ। ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਆਪਾਂ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, SI unit ਦੀ ਪਾਵਰ ਕੀ ਹੈ? ਹਾਂਜੀ, ਫਸਟ ਆਪਸ਼ਨ ਹੈ ਹੈਨਰੀ, ਕੂਲਮ, ਵਾਟ ਜਾਂ ਵਾਟ ਹਵਰ। ਦੋਸਤੋ, ਇਸ ਦਾ ਜੋ ਰਾਈਟ ਆਨਸਰ ਬਣਦਾ ਹੈ ਜੀ, ਉਹ ਹੈ ਆਪਸ਼ਨ ਈਡੀ, ਵਾਟ। ਕੀ ਹੈ ਜੀ? ਵਾਟ। ਠੀਕ ਹੈ ਦੋਸਤੋ, ਵਾਟ। ਚਲੋ ਜੀ, ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ ਜੀ। ਸੈਕਿੰਡ ਕੁਐਸਚਨ ਹੈ, ਮਨੁੱਖੀ ਸਰੀਰ ਦਾ ਕਿੰਨਾ ਪ੍ਰਤੀਰੋਧ ਹੁੰਦਾ ਹੈ? ਮਨੁੱਖੀ ਸਰੀਰ ਦਾ ਪ੍ਰਤੀਰੋਧ ਕਿੰਨਾ ਹੁੰਦਾ ਹੈ ਜੀ? ਚਾਰ ਆਪਸ਼ਨਾਂ ਦਿੱਤੀਆਂ ਹੋਈਆਂ ਹਨ। ਪਹਿਲੀ ਹੈ 5 ਓਹਮ, 25 ਓਹਮ, 250 ਓਹਮ ਜਾਂ 1000 ਓਹਮ।
ਸੋ ਦੋਸਤੋ, ਇਸ ਦਾ ਰਾਈਟ ਆਨਸਰ ਹੈ ਜੀ ਉਹ ਹੈ 1000 ਓਮ। ਆਪਸ਼ਨ ਸੱਸਾ ਇਸ ਦਾ ਰਾਈਟ ਆਨਸਰ ਹੈ ਦੋਸਤੋ। ਠੀਕ ਹੈ ਜੀ, 1000 ਓਮ। ਚਲੋ ਜੀ, ਨੈਕਸਟ ਕੁਐਸਚਨ ਚੱਲੀਏ ਜੀ। 3 ਨੰਬਰ ਕੁਐਸਚਨ ਹੈ, ਕੀ ਕਹਿ ਰਿਹਾ ਹੈ? ਅਲਟਰਨੇਟਿੰਗ ਕਰੰਟ ਦਾ ਗ੍ਰਾਫ ਕੀ ਹੈ? ਅਲਟਰਨੇਟਿੰਗ ਕਰੰਟ ਦਾ ਗ੍ਰਾਫ, ਹਾਂਜੀ, ਇਹ ਹੋਇਆ ਜੀ ਗ੍ਰਾਫ। ਏਸੀ ਕਰੰਟ ਦੀ ਗੱਲ ਕੀਤੀ ਹੈ ਦੋਸਤੋ, ਅਲਟਰਨੇਟਿੰਗ ਕਰੰਟ। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਉਹ ਹੈ ਆਪਸ਼ਨ ਡੀ, ਸਾਈਨ ਵੇਵ। ਕੀ ਹੈ ਜੀ? Sine wave. ਠੀਕ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ 4, ਕਿਰਿਆ ਜੋ ਬਦਲਵੀ ਵੋਲਟੇਜ ਪੈਦਾ ਕਰਦੀ ਹੈ। ਕਿਰਿਆ ਜੋ ਬਦਲਵੀ ਵੋਲਟੇਜ ਪੈਦਾ ਕਰਦੀ ਹੈ। ਹਾਂਜੀ, ਚਾਰ ਆਪਸ਼ਨਾਂ ਦਿੱਤੀਆਂ ਹੋਈਆਂ ਹਨ, ਇਹਨਾਂ 'ਚ ਆਪਾਂ ਇੱਕ ਚੁਆਇਸ ਕਰਨੀ ਹੈ ਜੋ ਕਿ ਬਿਲਕੁਲ ਰਾਈਟ ਆਨਸਰ ਇਸ ਦਾ ਹੋਏਗਾ। ਤੁਸੀਂ ਚੁਆਇਸ ਕਰਨਾ ਹੈ ਉਹ ਵਾਲਾ। ਸੋ ਦੋਸਤੋ, ਸੌਰੀ, ਮਾਫ ਕਰਨਾ, ਥੋੜਾ ਜਿਹਾ ਟਾਈਮ ਇਸ ਕੁਐਸਚਨ ਨੂੰ ਜ਼ਿਆਦਾ ਲੱਗ ਗਿਆ ਹੈ ਕਿਉਂਕਿ ਨੈਟ ਦੀ ਥੋੜੀ ਜਿਹੀ ਪ੍ਰੋਬਲਮ ਆ ਗਈ ਹੈ ਜੀ। ਸੋ ਇਸ ਦਾ ਰਾਈਟ ਆਨਸਰ ਹੈ ਜੀ ਉਹ ਹੈ ਸੀ। ਠੀਕ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਤੇ ਚਲੀਏ ਜੀ। ਕੁਐਸਚਨ ਨੰਬਰ ਹੈ 5, ਪ੍ਰਕਿਰਿਆ ਜਿਸ ਵਿੱਚ AC ਨੂੰ DC ਵਿੱਚ ਬਦਲਿਆ ਜਾਂਦਾ ਹੈ। ਪ੍ਰਕਿਰਿਆ ਜਿਸ ਵਿੱਚ AC ਨੂੰ DC ਵਿੱਚ ਬਦਲਿਆ ਜਾਂਦਾ ਹੈ, ਇੰਡਕਸ਼ਨ, ਰੈਕਟੀਫਾਇਰ, ਇਨਵਰਜ਼ਨ ਜਾਂ ਡਿਸਪਰੈਸ਼ਨ। ਸੋ ਇਸ ਦਾ ਰਾਈਟ ਆਨਸਰ ਹੈ ਜੀ, ਉਹ ਹੈ ਰੈਕਟੀਫਾਇਰ। ਪ੍ਰਕਿਰਿਆ ਜਿਸ ਨੂੰ ਆਪਾਂ AC ਤੇ DC ਦੇ ਵਿੱਚ ਬਦਲਦੇ ਹਾਂ, ਉਸ ਨੂੰ ਕਹਿੰਦੇ ਹਨ ਰੈਕਟੀਫਾਇਰ। ਆਪਸ਼ਨ B ਇਸ ਦਾ ਰਾਈਟ ਆਨਸਰ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਤੇ ਜੀ। ਇੱਕ ਅਜਿਹਾ ਕੰਪੋਨੈਂਟ ਜੋ ਸਿਰਫ ਇੱਕ ਦਿਸ਼ਾਹੀਨ ਕਰੰਟ ਨੂੰ ਇਸ ਵਿੱਚੋਂ ਲੰਘਣ ਦਿੰਦਾ ਹੈ। ਹਾਂਜੀ ਦੋਸਤੋ, ਸੋ ਰੈਜ਼ਿਸਟਰ, ਇੰਡਕਟਰ, ਟਰਾਂਸਫਾਰਮਰ ਜਾਂ ਡਿਵਾਈਡ। ਸੋ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਜੀ, ਉਹ ਹੈ ਆਪਸ਼ਨ ਡੀ। ਇਸ ਦਾ ਰਾਈਟ ਆਨਸਰ ਹੈ ਜੀ ਡਿਵਾਈਡ, ਡਿਵਾਈਡ। ਠੀਕ ਹੈ ਜੀ, ਡਿਵਾਈਡ। ਚਲੋ ਜੀ, ਨੈਕਸਟ ਕੁਐਸਚਨ ਚਲੀਏ ਜੀ। 7 ਨੰਬਰ ਕੁਐਸਚਨ ਹੈ, ਟਰਾਂਸਫਾਰਮਰ ਵਿੱਚ ਬਦਲਵੇਂ ਕਰੰਟ ਨੂੰ ਪ੍ਰੇਰਿਤ ਕੀਤਾ ਜਾਂਦਾ ਹੈ। ਟਰਾਂਸਫਾਰਮਰ ਵਿੱਚ ਬਦਲਵੇਂ ਕਰੰਟ ਨੂੰ ਪ੍ਰੇਰਿਤ ਕੀਤਾ ਜਾਂਦਾ ਹੈ primary coil, secondary coil, iron core ਜਾਂ ਰਜਿਸਟਰ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ, ਉਹ ਹੈ ਆਪਸ਼ਨ ਬੀ, ਸੈਕੰਡਰੀ ਕੋਇਲ। ਜੇਕਰ ਤੁਹਾਡੇ ਕੋਲ ਬੀ ਆਪਸ਼ਨ ਸੈਕੰਡਰੀ ਕੋਇਲ ਨਹੀਂ ਦਿੱਤੀ ਹੋਈ, ਤਾਂ ਤੁਸੀਂ ਫਿਰ ਆਇਰਨ ਕੋਰ ਟਿਕ ਕਰ ਸਕਦੇ ਹੋ ਜੀ। ਫਿਲਹਾਲ ਇਸ ਦਾ ਰਾਈਟ ਆਨਸਰ ਹੈ ਜੀ ਸੈਕੰਡਰੀ ਕੋਇਲ। ਚਲੋ ਜੀ, ਨੈਕਸਟ 8 ਨੰਬਰ ਕੁਐਸਚਨ ਹੈ ਜੀ, ਜੇਕਰ ਆਊਟਪੁੱਟ ਵੋਲਟੇਜ ਇਨਪੁਟ ਵੋਲਟੇਜ ਤੋਂ ਵੱਧ ਹੈ ਤਾਂ ਟਰਾਂਸਫਾਰਮਰ ਕਿਹੜਾ ਹੈ? ਜੇਕਰ ਆਊਟਪੁੱਟ ਵੋਲਟੇਜ ਇਨਪੁਟ ਵੋਲਟੇਜ ਤੋਂ ਵੱਧ ਹੈ ਤਾਂ ਟਰਾਂਸਫਾਰਮਰ ਕਿਹੜਾ ਹੈ? ਸਟੈਪ ਅਪ ਹੈ, ਸਟੈਪ ਡਾਊਨ ਹੈ, ਫਾਲਟੀ ਹੈ। ਹਾਂਜੀ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ, ਉਹ ਹੈ step up, step up, option A ਇਸ ਦਾ ਜੋ ਕਿ ਰਾਈਟ ਆਨਸਰ ਹੈ ਦੋਸਤੋ। ਠੀਕ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਤੇ ਚੱਲੀਏ ਜੀ। ਟਰਾਂਸਫਾਰਮਰ ਵਿੱਚ ਵੋਲਟੇਜ ਦਾ ਅਨੁਪਾਤ ਦੇ ਅਨੁਪਾਤ ਦੇ ਬਰਾਬਰ ਹੈ।
ਹਾਂਜੀ, iron sheets in core, coils of transformer, number of turns in coil, all of the above. ਸੋ ਇਸ ਦਾ ਜੋ ਦੋਸਤੋ ਰਾਈਟ ਆਨਸਰ ਬਣਦਾ ਹੈ ਜੀ, ਉਹ ਹੈ number of turn in coil, number of। ਇਹ ਮੈਂ ਥਿਊਰੀ ਦੀ ਕਲਾਸਾਂ ਕਰਾਈਆਂ ਹੋਈਆਂ ਨੇ, ਉੱਥੇ ਜਾ ਕੇ ਤੁਸੀਂ ਵੇਖ ਸਕਦੇ ਹੋ ਜੀ। ਆਪਸ਼ਨ ਸੀ ਇਸ ਦਾ ਜੋ ਕਿ ਰਾਈਟ ਆਨਸਰ ਹੈ ਦੋਸਤੋ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਚੱਲੀਏ ਜੀ। ਇੱਕ ਗ੍ਰਾਫ ਵਿੱਚ ਸਭ ਤੋਂ ਉੱਚੇ ਬਿੰਦੂ ਵਜੋਂ ਜਾਣੇ ਜਾਂਦੇ ਹਨ, ਪੀਕ ਵੈਲਿਊ, ਐਂਪਲੀਟਿਊਡ, ਫ੍ਰੀਕੁਐਂਸੀ ਜਾਂ ਵੇਵ ਫਰੰਟ। ਹਾਂਜੀ, ਸਭ ਤੋਂ ਉੱਪਰਲੇ ਬਿੰਦੂ, ਏਸੀ ਦਾ ਕੁਐਸਚਨ ਹੈ ਜੀ। ਹਾਂਜੀ, ਸੋ ਇਸ ਦਾ ਜੋ ਰਾਈਟ ਆਨਸਰ ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਹੈ ਜੀ। ਠੀਕ ਹੈ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਨਾ ਜੀ। ਠੀਕ ਹੈ ਜੀ, ਸੋ ਆਪਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਦਿੱਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀਆਂ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ PDF ਲਈ ਸਾਨੂੰ ਤੁਸੀਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ, 96461 15144। ਸਾਨੂੰ ਤੁਸੀਂ WhatsApp ਤੇ ਕੰਟੈਕਟ ਕਰ ਸਕਦੇ ਹੋ ਜੀ। 300 ਰੁਪਏ ਫੀਸ ਹੈ ਜੀ PDF ਦੀ, ਜਿਸ ਦੇ ਵਿੱਚ 1400 MCQ ਹੋਵੇਗਾ ਜੀ, ਟੌਪ ਦਾ MCQ ਹੋਵੇਗਾ ਜਿਹੜੇ ਖੁਦ ਤਿਆਰ ਕੀਤੇ ਹੋਣਗੇ ਜੀ, ਵਿਦ ਆਨਸਰ ਹੋਣਗੇ ਜੀ। ਲੈਂਗੁਏਜ ਪੰਜਾਬੀ ਹੋਵੇਗੀ ਜੀ, ਲੈਂਗੁਏਜ ਪੰਜਾਬੀ। ਠੀਕ ਹੈ ਜੀ, ਸੋ ਆਪਾਂ ਮਿਲਦੇ ਹਾਂ ਨੈਕਸਟ ਕਲਾਸ ਦੇ ਵਿੱਚ। Thank you very much.